ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ। ਵੀਡੀਓ ਵੇਖਣ ਲਈ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੇ ਆਪਣੀ ਵਿਜ਼ਿਟ ਪਿੰਡ ਸਲਤਾਨਵਿੰਡ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਈ ਰੋਸ਼ਨ ਕੋਲ ਪਹੁੰਚੇ ਆ। ਚਾਰ ਐਨੀਮਲ ਇੱਥੋਂ ਵਿਖਾਵਾਂਗੇ, ਦੋ ਮੱਝਾਂ, ਦੋ ਹੀ ਸੱਜਣੋ ਵਹਿੜਾਂ। ਤੋਰ ਤਾਰ ਕੇ ਵਿਖਾਵਾਂਗੇ, ਜਗ੍ਹਾ ਥੋੜੀ ਜਿਹੀ ਭੀੜੀ ਆ, ਬਾਕੀ ਤੁਸੀਂ ਜੈਸ ਆਪਣਾ ਜਿਹੜਾ ਲਾ ਲਿਓ ਤੋਰ ਤਾਰੇ ਦੇ ਵਿੱਚ। ਭਾਅ ਪਤਾ ਜਾਇਜ਼ ਕੀਮਤ ਵਿੱਚ ਹੀ ਕਰਵਾਵਾਂਗੇ। ਸਾਡੇ ਅੰਦਾਜ਼ੇ ਨਾਲ ਪੱਚੀ ਹਜ਼ਾਰ ਤੋਂ ਹੀ ਸ਼ੁਰੂ ਜਿਹੜਾ ਕੰਮ ਕਰ ਦਾਂਗੇ ਤੇ ਉੱਡਣ ਉਡਾਉਣ ਵਾਲੇ ਕੰਮ ਹੋ ਜਾਣਗੇ। ਜੁੜੇ ਰਹੋ ਜੀ, ਬਣੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ ਵੀਰ ਜੀ?
ਚੜ ਹਾਂ ਕਿਰਪਾ, welcome ਜੀ ਤੁਹਾਨੂੰ ਸੰਧੂ ਬੱਦਰਪੁਰੀਆ ਚ।
ਹਾਂਜੀ ਵੀਰ ਜੀ, ਠੀਕ ਵੀਰ ਜੀ, ਵਧੀਆ ਵੀਰ ਜੀ।
ਹੋਰ ਵਪਾਰ ਦਾ ਕੀਤਾ ਜੀ?
ਹਾਂਜੀ ਹਾਂਜੀ।
ਠੀਕ ਹੈ, ਨਾਮ ਜੀ?
ਰੋਸ਼ਨਦੀਪ ਸਿੰਘ ਆਪਣਾ ਨਾਂ ਜੇ, ਪਿੰਡ ਸੁਲਤਾਨਵਿੰਡ, ਪੱਤੀ ਮਰਸੂਲ ਦੀ ਜੀ ਘਰ ਜੇ ਆਪਣਾ,
ਹਾਂ, ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਤੇ ਮੋਬਾਈਲ ਨੰਬਰ?
ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਆਪਣਾ ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌਂ ਨੰਬਰ ਜੇ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਕਰੀਏ ਮਾਈ ਤੋਂ, ਹਨਾ?
ਆਹ ਮੱਝ ਤੋਂ ਕਰ ਦਿੰਦੇ ਉੱਚੇ ਬੱਚੇ ਵਾਲੀ ਤੋਂ ਵੀਰ ਜੀ।
ਇਹਦਾ ਉੱਚਾ ਬੱਚਾ।
ਆਹ ਕੱਟਾ ਜੀ, ਤੇ ਮਹੀਨੇ ਦੀ ਪੂਰੀ ਅੱਜ ਨੂੰ ਪੰਜ ਤਰੀਕ ਨੂੰ ਦਿਨ ਮਹੀਨਾ ਪੂਰਾ ਹੋ ਗਿਆ ਚੈੱਕ ਪਾਸ।
ਅੱਛਾ,
ਉਹ ਚੈੱਕ ਪਾਸ ਨਹੀਂ ਜੇ ਵੀ ਸੂਣ ਵਾਲੀ ਨਿਕਲੂਗੀ, ਆਪਣੇ ਘਰ ਦੀ ਮੱਝ ਹੀ ਇਹ।
ਹਾਂ ਹਾਂ,
ਤੇ ਮਹੀਨਾ ਪੂਰਾ ਨਾ ਮੁੜ ਕੇ ਬੋਲੀ ਜੇ ਤੁਹਾਨੂੰ ਪਾ ਵੀਹ ਦਿਨਾਂ ਬਾਅਦ ਡੰਗਰ ਬੋਲ।
ਨਹੀਂ ਨਹੀਂ, ਟੀਕਾ ਲਵਾਇਆ ਤੇ ਜਾਂ ਸਾਹਣ ਤੋਂ ਬਣੀ?
ਨਹੀਂ ਨਹੀਂ, ਕੱਟੇ ਕੋ ਕਰਾਈ।
ਸਾਹਣ ਤੋਂ,
ਹਾਂਜੀ, ਇਹ ਪੱਕਾ ਸੂਣ ਵਾਲੀ ਨਿਕਲੂ, ਬਾਕੀ ਅਗਲੇ ਦੇ ਕਰਮ ਜੇ।
ਠੀਕ ਆ। ਖੁੱਲ ਗਏ।
ਹਾਂਜੀ, ਪੱਕਾ ਸੱਤ ਕਿਲੋ ਦੁੱਧ ਹੈਗਾ ਜੇ।
ਪੱਕਾ ਸੱਤ ਕਿਲੋ ਦੁੱਧ ਹਨਾ, ਦੋਵੇਂ ਟਾਈਮ ਹੀ ਮਿਲਦੀ ਨਾ ਬਾਈ?
ਜੇ ਕੋਈ ਕਹੂਗਾ ਦੋ ਕਿਲੋ ਦਾ ਝੂਠ ਆ, ਫਿਰ ਨੌਂ ਕਿਲੋ ਜੇ, ਤੇ ਜੇ ਕਹੂਗਾ ਨਹੀਂ ਝੂਠ, ਫਿਰ ਪੱਕਾ ਸੱਤ ਕਿਲੋ ਜੇ।
ਹਾਂ ਹਾਂ, ਦੁੱਧ ਪੱਕਾ ਸੱਤ ਹੀ ਆ ਹਨਾ।
ਹਾਂ, ਭਾਵੇਂ ਦੋ ਟਾਈਮ ਚੋਵੇ, ਭਾਵੇਂ ਤਿੰਨ ਟਾਈਮ ਚੋਵੇ।
ਨੋ ਓਕੇ ਓਕੇ ਬਾਈ। ਲਓ ਜੀ ਸੱਜਣੋ,
ਬਾਕੀ ਵਜਨ ਵਜਨ ਚੰਗਾ ਜੀ।
ਲਓ ਜੀ ਸੱਤ ਕਿਲੋ ਦੁੱਧ ਆ ਤੇ ਮਗਰ ਜਿਹੜਾ ਬੱਚਾ ਹੁੰਦਾ ਕੋਈ ਮਹੀਨੇ ਦਾ, ਦੋ ਦਾ, ਤਿੰਨਾਂ ਦਾ ਅੰਦਾਜ਼ਾ ਲਾ ਲਿਓ, ਕੋਈ ਦੋ ਤਿੰਨਾਂ ਮਹੀਨਿਆਂ ਦੇ ਲਗਭਗ ਹੋਈ ਹੋਊਗੀ ਬਣੀ। ਇੰਨਾ ਟਾਈਮ ਤੇ ਹੋ ਗਿਆ ਉਹ ਤਿੰਨ ਮਹੀਨੇ ਬਣੇ ਨੂੰ।
ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ, ਮਹੀਨਾ ਕਿਉਂ ਬਣੀ ਨੂੰ ਵੀ ਹੋ ਗਿਆ।
ਹਾਂਜੀ, ਮਹੀਨਾ ਬਣੀ ਨੂੰ ਹੋ ਗਿਆ।
ਤੇ ਚੱਪੀ ਜੀ ਆ ਸੱਜਣੋ। ਸੂਆ ਕਿੰਨਵਾਂ ਹੋਊ, ਤੀਜਾ ਚੌਥਾ?
ਤੀਜਾ ਹੋਊਗਾ ਜੀ।
ਤੀਸਰਾ ਸੂਆ ਜੀ। ਲਓ ਜੀ, ਵਜਨ ਵੱਟਾ ਜਿਹੜਾ ਸੱਜਣੋ ਫੁੱਲ ਆ, ਜਿਹਨੇ ਘਰੇ ਗੁਜ਼ਾਰਾ ਕਰਨਾ ਹੈ, ਜਲ ਪਾਣੀ ਨਹੀਂ ਬਣਦਾ ਪਿਆ, ਚਾਹ ਪਾਣੀ, ਉਹ ਆਪਣਾ ਜਿਹੜਾ ਖਰੀਦਦਾਰੀ ਜ਼ਰੂਰ ਕਰਿਓ। ਜਿਹਨੇ ਘਰੇਲੂ ਫਾਰਮ ਤੇ ਲਾਉਣੀ ਆ ਜਾਂ ਵੇਚ ਵੱਟ ਵੀ ਕਰਨੀ ਆ, ਉਹ ਵੀ ਖਰੀਦਦਾਰੀ ਕਰ ਸਕਦਾ, ਕਿਉਂਕਿ ਥੱਲਾ ਥੁੱਲਾ ਬਹੁਤ ਸੋਹਣਾ, ਬਿਲਕੁਲ ਓਕੇ ਆ, ਥਣ ਲੇਵੇ ਦੀ ਪੱਧਰ ਆ, ਸਿੰਗ ਤੋਂ ਚੱਪੀ ਆ।
ਤੇ ਆਹ ਬੱਚਾ ਹੈ, ਠੀਕ ਹੈ ਜੀ। ਬਾਈ ਕੀਮਤ ਕੀ ਕਰ ਦਈਏ?
ਵੀਰ ਜੀ ਦੀ ਕੀਮਤ ਕਰ ਦਈਏ ਦੋ ਘੱਟ ਸੱਠ।
ਜਾਇਜ਼ ਹੀ ਕਰਕੇ ਦੇ ਦਈਏ।
ਜੈ ਜੀ।
ਹਾਂ, ਉੜਦੀ ਜਾਵੇ।
ਇਹ ਪਚਵੰਜਾ ਹਜ਼ਾਰ ਦੀ ਤਾਂ।
ਹੋਰ ਹਜ਼ਾਰ ਛੱਡ ਦੀ ਕੋਈ ਹਜ਼ਾਰ ਦੋ ਹਜ਼ਾਰ।
ਚਲੋ ਠੀਕ ਜੇ ਵੀਰ ਜੀ, ਹੁਣ ਮਾਨ ਤਾਨ ਕਰਦਾ।
ਤਰਵੰਜਾ ਦੀ ਦੇ ਦਈਏ, ਤਰਵੰਜਾ ਹਜ਼ਾਰ ਦੀ ਜੈਸ ਨੋ ਕਰ ਦਈਏ।
ਹਾਂਜੀ, ਜੈਸ ਨੋ ਹੀ ਜੇ ਫਿਰ।
ਓਕੇ ਬਾਈ।
ਹਾਂਜੀ
ਤੇ ਆ ਆ ਗਈ ਬਿਨਾਂ ਬੱਚੇ ਤੋਂ ਹਨਾ ਮੈਂ।
ਹਾਂਜੀ, ਇਹ ਨਾ ਮਤਲਬ ਵੀ ਆਪਾਂ ਲਈ ਮੱਝ ਵੀਰ ਜੀ, ਕੱਟੀ ਸੀ ਉੱਥੇ ਬੱਜੀ ਲਾ ਕੇ, ਵੀ ਲਾ ਲਓ ਦੋਵਾਂ ਜਾਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਹੀ।
ਹਾਂ, ਸੂਈ ਆ।
ਹਾਂਜੀ ਸੂਈ। ਤੇ ਉਦੋਂ ਦੀ ਨਾ ਮੱਝ ਜੀ ਨਹੀਂ ਲਾਉਂਦੀ, ਸਾਡੀਆਂ ਇੱਥੇ ਕੱਟੀਆਂ ਵਾ, ਕਦੀ ਆਣ ਕੇ ਕੱਟੀ ਦੇ ਖਲੋ ਜਾਂਦੀ ਜੇ, ਕਦੀ ਕੁਝ, ਜਾਂ ਉਹਨਾਂ ਨੇ ਸ਼ੈਤਾਨੀ ਨਾਲ ਕੱਟੀ ਲਾ ਲਈ ਜੇ, ਬੱਚਾ ਮੜੀ ਕਰਕੇ ਮੱਝ ਦੇਤੀ ਜੇ।
ਹਾਂ ਹਾਂ,
ਤੇ ਮੁੜ ਕੇ ਨਾ ਉਹਨਾਂ ਝੂਠ ਕਿਸੇ ਬੰਦੇ ਕੋਲ ਨਿਕਲ ਗਿਆ ਵੀ ਮਹੀਨੇ ਦੀ ਬਣੀ ਵੀ ਜੇ ਨਾਲ।
ਅੱਛਾ,
ਹਾਂਜੀ, ਸਾਨੂੰ ਤੇ ਉਹਨਾਂ ਨੇ ਸੱਜਣ ਕਰਕੇ ਦਿੱਤੀ ਸੀ, ਪਰ ਚਲੋ ਸਾਨੂੰ ਤੇ ਪਤਾ ਲੱਗ ਗਿਆ ਵੀ ਕੱਟੀ ਆ ਲਾਗੇ ਇਹਦੀ ਆ, ਜਦੋਂ ਕੱਟੀ ਤੇ ਜਾਵੇ ਮੱਝ ਪਤਾ ਲੱਗ ਹੀ ਜਾਂਦਾ।
ਹਾਂ
ਤੇ ਉਦੋਂ ਦਾ ਜੀਵ ਨਹੀਂ ਲਾਉਣ ਦੀ ਮੱਝ, ਤੇ ਸਾਡੀ ਕੱਟੀ ਲਾਗੇ ਇੱਕ ਰੱਖੀ ਅਸੀਂ ਉਦਾਂ ਘਰੇ, ਤੇ ਉਹਨੂੰ ਚੱਟਣ ਡਹਿ ਪੈਂਦੀ ਆਣ ਕੇ।
ਹਾਂ ਹਾਂ, ਚੱਲ ਠੀਕ ਆ। ਹੁਣ ਬਿਨਾਂ ਬੱਚੇ ਤੋਂ ਆ ਨਾ।
ਤੇ ਹਾਂ, ਹੁਣ ਬਿਨਾਂ ਬੱਚੇ ਤੋਂ ਜੇ, ਤੇ ਇੱਕ ਇਹਦਾ ਸਰੂ ਜੇ ਨਾਲ, ਉਹ ਚ ਤਿੰਨ ਧਾਰਾਂ ਤੋਂ ਵੱਧ ਧਾਰ ਨਹੀਂ ਜੇ ਆਉਂਦੀ, ਬਾਅਦ ਤਿੰਨ ਧਾਰਾਂ ਪਹਿਲਾਂ ਕੱਢ ਲਈਦੀਆਂ, ਬਾਕੀ ਚਵਾਈ ਥਣ ਪੂਰਾ ਬਰਾਬਰ ਜੇ।
ਹਾਂ, ਬਾਕੀ ਬਿਲਕੁਲ ਜੈਡ ਬਲੈਕ ਹਨਾ, ਕਾਲੀ।
ਹਾਂ ਜੀ, ਜੈਡ ਬਲੈਕ ਜੇ, ਬਾਕੀ ਝੋਟੀ ਬਹੁਤ।
ਦੂਜਾ ਸੂਆ ਤੇ ਦੁੱਧ ਪੱਕਾ ਕਿੰਨਾ ਹੈ?
ਹਾਂਜੀ, ਦੂਜੇ ਸੂਏ ਜੇ ਹੁਣ। ਪੱਕਾ ਵੀਰ ਜੀ ਦੇ ਥੱਲੇ ਅੱਠ ਕਿਲੋ ਦੁੱਧ ਜੇ, ਆਪਾਂ ਸੱਤ ਕਿਲੋ ਦੀ ਗਾਰੰਟੀ ਕਹਿ ਦਾਂਗੇ।
ਹੂੰ,
ਇੱਕ ਮਤਲਬ ਵੀ ਆਣ ਕੇ ਮੱਝ ਨੇ ਜੀ ਜੋ ਨਹੀਂ ਲਾਇਆ, ਮਾੜੀ ਮੋਟੀ ਲੱਤ ਮਾਰਦੀ ਜੇ। ਆਪਾਂ ਐਵੇਂ ਮੁੜ ਕੇ ਹੁਣ ਟੀਕੇ ਨਾ ਉੱਥੇ ਭਾਰੇ ਨਾ ਚੋਈ ਆਪਾਂ।
ਟੀਕੇ ਨਾਲ ਤੇ ਪਹਾੜੇ ਨਾਲ ਦੋਵੇਂ ਟਾਈਮ ਟੀਕਾ।
ਹਾਂ, ਹੁਣ ਦੋਵੇਂ ਟਾਈਮ ਟੀਕਾ ਜੇ।
ਚਲੋ ਖੋਲੋ, ਕੋਈ ਨਹੀਂ।
ਹਾਂ,
ਲਓ ਜੀ ਸੱਜਣੋ, ਜੈਡ ਬਲੈਕ ਹੈ ਤੇ
ਇਹ ਆਪਾਂ ਐਵੇਂ ਵੀਰ ਜੀ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੋਵੇ, ਮੁੜ ਕੇ ਜਾ ਕੇ ਲੱਤਾਂ, ਤੁਹਾਨੂੰ ਪਤਾ ਇੱਕ ਅੱਧਾ ਦਿਨ ਬੱਚੇ ਤੋਂ ਬਗੈਰ ਡੰਗਰ ਕਰਦਾ ਜੀ।
ਨਹੀਂ ਨਹੀਂ ਲਾਮਾ ਨਹੀਂ ਲੈਣਾ ਜੀ।
ਹਾਂ, ਆਪਾਂ ਪਹਿਲਾਂ ਸਾਰੀ ਗੱਲ ਦੱਸਣੀ ਆ।
ਹੂੰ ਹੂੰ ਲਓ ਜੀ, ਚਲੋ ਕੋਈ ਨਹੀਂ,
ਬਾਕੀ ਵੀਰ ਜੀ ਦਾ ਭਾਅ ਆਪਾਂ ਬਹੁਤ ਜਾਇਜ਼ ਹੀ ਕਰ ਦੇਣਾ ਵਾ।
ਠੀਕ ਹੈ ਜੀ। ਕੰਮ ਕੁਮ ਤੇਰਾ ਮਿਸਤਰੀਆਂ ਦਾ ਆ ਗਿਆ, ਫਿਰ ਵਾਧੂ ਖੁੱਲਾ ਜਗ੍ਹਾ ਬਾ ਹੋ ਜਾਣੀ ਹੈ ਨਾ।
ਹਾਂਜੀ
ਮਿਸਤਰੀ ਲੱਗੇ ਆ ਤੇ ਕਰਕੇ ਥੋੜਾ ਥਾਂ ਦੀ ਜਦੋਂ ਲੱਗੇ ਹੋਣ ਖਲਾਰਾ ਜਿਹਾ ਪਿਆ ਹੋਵੇ ਨਾ, ਮੁਸ਼ਕਲ ਆਉਂਦੀ ਆ। ਲਓ ਜੀ, ਦੂਜਾ ਸੂਆ ਹੈ ਤੇ ਦੁੱਧ ਸੱਤ ਅੱਠ ਕਿਲੋ ਹਨਾ ਪੱਕਾ, ਬੱਚਾ ਨਹੀਂ ਹੈਗਾ।
ਹਾਂਜੀ, ਖੁੱਲਾ ਡੁੱਲਾ। ਬਾਕੀ ਜੇ ਉਹਨਾਂ ਦੇ ਕਹਿਣ ਮਹਾਬਤ ਵੀ ਮੁੰਡੇ ਦੇ ਮੂੰਹ ਚੋਂ ਨਿਕਲ ਗਿਆ, ਜੇ ਬਣੀ ਨਿਕਲ ਆਈ,
ਹਾਂ, ਇੱਕ ਥਾਨੂੰ ਸੱਜਣੋ ਸਰੂ ਲੱਗਾ, ਇੱਕ ਦੋ ਧਾਰਾਂ ਜਿਹੜੀਆਂ ਬਾਈ ਕਹਿੰਦਾ ਨਿਕਲਦੀਆਂ ਏ, ਖਾਸ ਕਰਕੇ ਕੋਈ ਜ਼ਿਆਦਾ ਧਾਰ ਨਹੀਂ ਆਉਂਦੀ ਹਨਾ। ਤੇ
ਬਾਕੀ ਅਗਲੇ ਦੀ ਕਿਸਮਤ ਜੇ ਹੁਣ ਇਹ ਮਤਲਬ ਵੀ ਤੋਕੜ ਗੱਭਣ ਨਿਕਲਦੀ ਜਾਂ ਸੱਜਰ ਜੇ, ਰੱਬ ਜਾਣਦਾ ਜੀ।
ਤੇ ਰੇਟ
ਰੇਟ ਵੀਰ ਜੀ ਦਾ ਕਰ ਦਈਏ ਸੱਤਰ ਹਜ਼ਾਰ,
ਪਿਆਰ ਮੁਹੱਬਤ ਕਰਕੇ ਕਿੰਨੇ ਦੀ ਕਰ ਦਈਏ?
ਪੈਂਹਠ ਦੀ ਕਰ ਦਿਓ ਵੀਰ ਜੀ।
ਖੁੱਲਾ ਮਾਨ ਡਾਰੇ
ਚਲੋ ਦੋ ਹਜ਼ਾਰ ਛੋਟ ਕਰ ਦਾਂਗੇ ਹੁਣ।
ਤਰੇਹਠ ਦੀ ਹੋਰ ਹੀ ਕਰਦੇ
ਹਾਂ, ਚਲੋ ਹਜ਼ਾਰ ਕਰ ਦਾਂਗੇ। ਪਹਿਲੀ ਇਹਦੀ ਵੀਡੀਓ ਪਾਈ ਆਪਾਂ ਤੁਹਾਡੇ ਚੈਨਲ ਤੇ।
ਬਾਹਰ ਦੀ।
ਹਾਂਜੀ,
ਠੀਕ ਹੈ, ਚਲੋ ਕੋਈ ਨਹੀਂ। ਤੇ ਇਹ ਆ ਗਈ ਵੱਛੀ, ਕਿੰਨਵਾਂ ਪਹਿਲਾ ਸੂਆ ਹੀ ਜਾਪਦੀ ਹਨਾ,
ਇਹ ਪਹਿਲਾ ਸੂਆ ਜੀ, ਤੇ ਗਾੜੀ ਜੇ ਡੇਢ ਮਹੀਨੇ ਦੀ ਮਤਲਬ ਵੀ ਚੈੱਕ ਪਾਸ ਆਪਾਂ ਡਾਕਟਰ ਕੋ ਕਰਾ ਕੇ ਟੀਕਾ ਟੂਕਾ ਲਵਾਤਾ ਇਹਨੂੰ ਠੰਡਾ, ਗਾਰੰਟੀ।
ਗਰੰਟੀ। ਦੁੱਧ ਪੱਕਾ ਕੋਲ ਕਿੰਨਾ ਹੋਊ?
ਪੱਕਾ ਸੱਤ ਕਿਲੋ ਦੁੱਧ ਹੁਣ ਠੰਡਾ ਹੈਗਾ ਜੀ।
ਸੱਤ ਕਿਲੋ ਹਨਾ।
ਹਾਂਜੀ, ਤੇ ਜੇ ਝੂਠ ਵਾਲਾ ਕੋਈ ਮੰਨੇ ਫਿਰ ਅੱਠ ਨੌ ਕਿਲੋ ਜੀ, ਪੱਕਾ ਸੱਤ ਕਿਲੋ ਜੀ।
ਵੱਛੀ ਬੜੀ ਖੂਬਸੂਰਤ ਆ। ਹਾਂ ਵਾਹ ਵਾਹ ਸੱਜਣੋ, ਵੱਛੀ ਬੜੀ ਕਮਾਲ ਆ।
ਬਾਕੀ ਵੱਛੀ ਇੰਨੇ ਦੀ ਉਂਸਰ ਹੈ ਜਿੰਨੇ ਦੀ ਆਪਾਂ ਇਹ ਦੇ ਦੇਣੀ ਜੇ।
ਅੱਛਾ, ਤੇ ਸੋਹਣੀ ਆ, ਫੇਸ ਕੁਆਲਿਟੀ ਬੜੀ ਸੋਹਣੀ ਲੱਗੀ ਕਰਮ ਵਾਲੀ ਨੂੰ।
ਹਾਂਜੀ,
ਸੂਆ ਪਹਿਲਾ ਸੂਈ ਆ ਤੇ ਦੂਜੇ ਸੂਏ ਲਈ ਗੱਭ ਆ ਸੱਜਣੋ, ਚੈੱਕ ਪਾਸ ਹੋ ਗਈ ਆ। ਡੇਢ ਮਹੀਨੇ ਦੀ ਬਾਈ ਕਹਿੰਦਾ ਹੋ ਗਈ ਆ ਤੇ ਹੋ ਜਾਂਦੀ ਚਾਲੀਆਂ ਦਿਨਾਂ ਦੀ ਵੀ। ਅੱਜ ਕੱਲ੍ਹ ਡਾਕਟਰ ਜਿਹੜੇ ਕਈ ਸੀਨੀਅਰ ਕਰ ਲੈਂਦੇ ਆ।
ਲੋਕੀ ਤੀਹਾਂ ਦਿਨਾਂ ਦੀ ਕਰੀ ਜਾਂਦੇ, ਵੇਖਣ ਹੀ ਦੇ ਆਪਾਂ ਇੰਸਟਾ ਤੇ।
ਹਾਂਜੀ ਹਾਂ, ਜਿਹੜੇ ਡਾਕਟਰ ਸੀਨੀਅਰ ਆ, ਜਿਨ੍ਹਾਂ ਡਿਗਰੀਆਂ ਕੀਤੀਆਂ, ਉਹ ਚਾਲੀਆਂ ਦਿਨਾਂ ਦੀ ਵੈਸੇ ਕਰ ਦਿੰਦੇ ਚੈੱਕ ਪਾਸ। ਇਹ ਚਾਲੀਆਂ ਤੋਂ ਪੰਤਾਲੀਆਂ ਦੀ ਹੋ ਗਈ ਆ। ਤੇ ਕੀਮਤ ਬਾਈ ਕਿੰਨੀ ਹੋ ਗਈ ਫਿਰ? ਰੇਟ ਕਿੰਨੇ ਦੀ ਦੇ ਦਈਏ?
ਵੀਰ ਜੀ ਦੇ ਦੀ ਬੱਤੀ ਹਜ਼ਾਰ ਦੀ।
ਹਾਂ, ਹੈਗੀ ਤੇ ਹੈ, ਪਰ ਬਾਕੀ ਜਾਇਜ਼ ਹੀ ਕਰਕੇ ਦੇ ਦਈਏ ਹਨਾ। ਲਓ ਜੀ।
ਚਲੋ ਵੀਰ ਜੀ, ਇਹ ਫਿਰ ਜੈਸ ਨੋ ਹੀ ਆਪਾਂ ਤੀਹ ਹਜ਼ਾਰ ਦੀ ਤੇ ਵਿੱਚੋਂ ਤੁਹਾਡੀ ਪਹਿਲੀ ਵਾਰੀ ਵੀਡੀਓ ਪਾਈ, ਆਪਾਂ ਦੋ ਹਜ਼ਾਰ ਛੋਟ ਕਰ ਦਿੰਨੇ ਆ।
ਹਾਂ, ਪੱਚੀ ਦੀ ਨਾ ਕਰ ਦਈਏ, ਕਰ ਦਈਏ ਫਿਕਸ ਹੀ।
ਨਹੀਂ ਹੋਣੀ, ਉਹ ਕਰ ਦਾਂਗੇ ਆਪਾਂ ਪੱਚੀ ਦੀ।
ਸੌ ਰੁਪਈਆ ਛੋੜ ਹੀ ਕਰਿਓ ਇਹ ਚੋਂ ਘਰ ਆਇਆਂ ਨੂੰ, ਫਿਕਸ ਹੀ, ਇੱਕੋ ਰੇਟ ਹੀ, ਸੌ ਰੁਪਈਆ ਛੋੜ ਹਨਾ।
ਨਹੀਂ ਜੀ ਹੋਣੀ। ਚਲੋ ਠੀਕ ਜੀ, ਹੁਣ ਹੁਣ ਨਹੀਂ ਇਹ ਸੌ ਰੁਪਇਆ ਵੀ ਘੱਟ, ਇਹ ਹੁਣ ਪਹਿਲੀ ਵਾਰੀ ਤੁਹਾਡਾ ਮਾਨਤਾ ਨਹੀਂ ਰੱਖਿਆ ਜੇ ਆਪਾਂ।
ਓਕੇ ਬਾਈ, ਕੋਈ ਨਹੀਂ। ਤੇ ਦੂਜੀ ਇਹ ਵੀ ਪਹਿਲਾ ਸੂਆ, ਇਹ ਦੂਜਾ ਨਹੀਂ ਆ।
ਇਹ ਇਹ ਪਹਿਲਾ ਹੀ ਸੂਆ ਜੇ, ਦੋਂਦੀ ਇਹ ਦੋਂਦੀ ਤੇ ਮਤਲਬ ਵੀ ਚੋਗੀ ਦੀਆਂ ਇਹਨੇ ਪੁੱਟੀਆਂ ਜੇ ਕੰਨੀਆਂ।
ਅੱਛਾ, ਚੌਗੀ ਹੋਣ ਲੱਗੀ ਆ ਜੇ, ਦੋਂਦੀ ਆ ਹੈ।
ਹਾਂ, ਚੋਗੀ ਹੁੰਦੀ ਜੇ। ਹਾਂ, ਦੁੱਧ ਵੀਰ ਜੀ ਦੇ ਥੱਲੇ ਅੱਠ ਕਿਲੋ, ਇਹ ਵਿਗਰ ਬਹਾਨਾ ਮਾੜਾ ਜਿਹਾ ਰੱਖ ਦਈਏ, ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ।
ਤੇ ਦੁੱਧ ਕੋਲ ਕਿੰਨਾ? ਹਾਂ ਠੀਕ ਆ, ਵੱਛੀ ਵੀ ਸੋਹਣੀ ਹਨਾ। ਖੋਲ ਦੇ ਮੇਰਾ ਭਰਾ।
ਹਾਂਜੀ, ਬੱਚੀ ਬਾਕੀ ਵੀਰ ਜੀ।
ਹੂੰ ਸੱਜਣੋ, ਵੱਛੀ ਇਹ ਵੀ ਬੜੀ ਸੋਹਣੀ ਆ। ਤੇ ਦੂਜਾ ਸੂਆ ਜਿਹੜੀ ਆ ਗਾਂ ਅੱਗੇ ਬਣੀ ਆ।
ਹਾਂ,
ਠੀਕ ਆ, ਦੂਜੇ ਸੂਏ ਲਈ ਬਣੀ ਆ ਤੇ ਪਹਿਲਾ ਸੂਆ ਸੂ ਕੇ ਹਟੀ ਆ ਤੇ ਦੁੱਧ ਅੱਠ ਕਿਲੋ।
ਆ ਜੀ ਇੱਧਰ ਦੇਖੋ, ਮਤਲਬ ਵੀ ਦੰਦ ਆਪਾਂ ਚੈੱਕ ਕਰਾ ਲਈਏ।
ਹੂੰ
ਇਹ ਨਾ ਵੀ ਕਹਦੇ ਕੋਈ ਜਵਾਨ ਹੈ ਵੀਰ ਜੀ।
ਹੂੰ ਹੂੰ
ਆਹ ਵੇਖੋ
ਚਲੋ ਕੋਈ ਨਹੀਂ, ਤੋਰ ਦੋ ਮਾੜੀ ਜੀ ਅੱਗੇ ਨੂੰ ਤੋਰ ਦੋ। ਲਓ ਜੀ, ਲਓ ਜੀ, ਲਿਓ। ਜਗ੍ਹਾ ਉਨੀ ਗਾ ਤੇ ਫਿਰ ਮੁਸ਼ਕਲ ਆਉਂਦੀ ਆ। ਲਓ ਜੀ, ਵੈੜ ਇਹ ਵੀ ਬਸੋਹਣੀ ਆ। ਇਹਦਾ ਬਾਈ ਕੀਮਤ ਕਿੰਨੀ ਕਰ ਦਈਏ?
ਇਹ ਵੀਰ ਜੀ ਦੇ ਦਈਏ ਤੀਹ ਹਜ਼ਾਰ ਦੀ।
ਇਹ ਵੀ ਫਿਰ ਪੱਚੀ ਦੀ ਦੇ ਦਈਏ, ਪੱਚੀ ਦੀ ਦੇ ਦਈਏ।
ਹਾਂਜੀ, ਚਲੋ ਇਹ ਵੀ ਪੱਚੀ ਦੀ ਜੈਸ ਨੋ ਕਰ ਦੋ ਹੁਣ।
ਠੀਕ ਆ
ਉਦਾਂ ਉਹ ਚਲੋ ਮੈਂ ਥੋੜਾ ਹੁਣ ਤੁਹਾਡੇ ਮਾਨਤਾ ਨਹੀਂ ਕੀਤਾ ਜੀ ਅੱਜ।
ਸੱਜਣੋ, ਇਹ ਵੀ ਪੱਚੀ ਹਜ਼ਾਰ ਦੀ ਤੇ ਉਹ ਵੀ ਪੱਚੀ ਹਜ਼ਾਰ ਦੀ, ਪੱਚੀ ਪੱਚੀ ਪੰਜਾਹ
ਹਾਂਜੀ, ਜੇ ਜੋੜਾ ਹੀ ਕਿਸੇ ਨੇ ਪਾਉਣਾ ਹੋਊਗਾ ਥੋੜਾ ਬਹੁਤਾ ਹੋਰ ਮਾਨ ਕਰਦਾ।
ਕਰ ਦਿਓ।
ਹਾਂਜੀ।
ਤੇ ਪਸ਼ੂ ਚੰਗੇ ਸੱਜਣੋ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।